ਫਿਲਮ ਦਾ ਨਾਮ ਹੈ jatta dolie naa। Star cast ਮੇਰੇ ਨਾਲ ਹੈ ਪ੍ਰਭ ਗਰੇਵਾਲ, ਕਿਰਨਦੀਪ ਤੇ ਜਰਨੈਲ ਭਾਈ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ?
ਬਹੁਤ ਸ਼ੁਕਰੀਆ, ਚੜ੍ਹਦੀ ਕਲਾ ਜੀ।
ਵਧੀਆ ਜੀ।
ਅੱਛਾ, ਮੈਂ ਜਿਵੇਂ ਕਹਿ ਰਿਹਾ ਸੀਗਾ ਵੀ ਫਿਲਮ ਦਾ ਟ੍ਰੇਲਰ ਦੇਖ ਕੇ ਐਕਸਾਈਟਮੈਂਟ ਬਹੁਤ ਜ਼ਿਆਦਾ ਹੈ ਨਾ, ਸਾਨੂੰ ਵੀ ਵੀ ਅਸੀਂ ਛੇਤੀ ਦੇਖੀਏ। ਤੁਹਾਡੀ ਤਾਂ ਆਪਣੀ ਫਿਲਮ ਹੈ, ਤੁਸੀਂ ਐਕਟ ਕੀਤਾ, ਤੁਹਾਡੀ ਐਕਸਾਈਟਮੈਂਟ ਲੈਵਲ ਕਿਵੇਂ?
ਜੀ, ਸਾਡੀ ਐਕਸਾਈਟਮੈਂਟ ਲੈਵਲ trailer ਰਿਲੀਜ਼ ਹੋਣ ਤੋਂ ਬਾਅਦ ਜ਼ਿਆਦਾ ਵੱਧ ਗਈ ਇੱਕਦਮ, ਕਿਉਂਕਿ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਆਡੀਅੰਸ ਨੇ ਇੱਕਦਮ ਇੰਨਾ ਪਿਆਰ ਕਰਨਾ ਹੈ ਨਾ।
ਹਾਂ,
ਤਿੰਨ ਕੁ ਚਾਰ ਦਿਨਾਂ ਦੇ ਵਿੱਚ ਹੀ ਮੇਰੇ ਖਿਆਲ ਅਸੀਂ ਮਿਲੀਅਨ ਕ੍ਰਾਸ ਕ੍ਰਾਸ ਕਰ ਗਏ ਸੀਗੇ ਤੇ ਸਾਡੀ ਉਮੀਦ ਨਾਲੋਂ ਵੱਧ ਪਿਆਰ ਮਿਲਿਆ ਤੇ ਨੈਚੁਰਲੀ ਇੱਕ ਐਕਸਾਈਟਮੈਂਟ ਜਿਹੜੀ ਹੈ ਨਾ, ਉਹ ਫੀਲ ਹੋਣ ਲੱਗ ਪੈਂਦਾ, ਯਾਰ ਕਿਸੇ ਸਹੀ ਪਾਸੇ ਤੁਰੇ ਆਪਾਂ।
ਹੋ ਗਿਆ, ਬਿਲਕੁਲ। ਕੀ ਬਾਤ,
ਤੇ ਹਾਂ, ਹੁਣ ਮੈਨੂੰ ਹੋ ਰਿਹਾ ਫਟਾਫਟ ਅਸੀਂ ਪੰਜ ਤਰੀਕ ਆਏ ਤੇ ਸਿਨੇਮਾ ਘਰਾਂ ਦੇ ਵਿੱਚ ਦੇਖੀਏ।
ਬਿਲਕੁਲ ਬਿਲਕੁਲ। ਪ੍ਰਭ, ਇਹੋ ਜਿਹੀਆਂ ਫਿਲਮਾਂ ਹੈ ਨਾ, ਤੁਹਾਡੇ ਨਾਲ ਵੀ ਨਾਮ ਜਦ ਕੋਈ ਮੋਟੀਵੇਸ਼ਨ ਵਾਲੀ ਹੁੰਦੀ ਹੈ ਤਾਂ ਪ੍ਰਭ ਦਾ ਨਾਮ ਜ਼ਰੂਰ ਜੁੜਦਾ ਹੈ ਜੀ ਫਿਲਮਾਂ ਨਾਲ, ਹੈ ਨਾ? ਕਿਵੇਂ ਦਾ ਲੱਗਦਾ ਜਦ ਫਿਲਮਾਂ ਹੀ ਇਹੋ ਜਿਹੀ ਆਫਰ ਹੋਣ ਜਿਸ 'ਚ ਮੈਸੇਜ ਹੁੰਦਾ ਹੀ ਹੁੰਦਾ?
ਹਮ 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 ਬਹੁਤ ਵਧੀਆ ਲੱਗਦਾ ਮੈਨੂੰ। ਮੇਰੀ ਆਪਣੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਥੋੜ੍ਹੇ ਜਿਹੇ ਵਧੀਆ ਕਰੈਕਟਰ ਚੂਜ਼ ਕਰਕੇ ਕਰਾਂ, ਜਿਨ੍ਹਾਂ ਵਿੱਚ ਡਿਫਰੈਂਟ ਡਿਫਰੈਂਟ ਮੇਰਾ ਕਰੈਕਟਰ ਹੋਵੇ, ਮਤਲਬ ਸੇਮ ਨਾ ਹੋਵੇ, ਜਿਹਦੇ ਕਿ ਮੇਰੀ ਐਕਟਿੰਗ ਸੇਮ ਲੱਗੇ, ਕਿ ਇਹ ਲੱਗੇ ਕਿ ਪ੍ਰਭ ਸੇਮ ਤਰ੍ਹਾਂ ਦੀ ਐਕਟਿੰਗ ਕਰਦੀ ਹੈ ਜਾਂ ਕੁਛ ਵੀ।
ਬਿਲਕੁਲ। ਹੂੰ
ਹਮੇਸ਼ਾ ਮੇਰੀ ਇਹ ਕੋਸ਼ਿਸ਼ ਰਹਿੰਦੀ ਕਿ ਮੈਂ ਸਬਜੈਕਟ ਵਧੀਆ ਚੁਣਾ ਜਿਹਦੇ 'ਚ ਮੇਰੀ ਮੇਰੀ ਸਕਰੀਨਿੰਗ ਵਧੀਆ ਹੋਵੇ, ਟਾਈਮਿੰਗ ਮਿਲੇ ਮੈਨੂੰ, ਤੇ ਤਾਂ ਕਰਕੇ ਮੈਨੂੰ ਲੱਗਦਾ ਸ਼ਾਇਦ ਇਹ ਮੇਰੇ ਹਿੱਸੇ ਆਉਂਦੇ ਨੇ।
ਹੂੰ ਕੀ ਬਾਤ ਹੈ। ਜਰਨੈਲ ਭਾਜੀ, ਹੈ ਨਾ, ਜਦ ਸਿੱਖੀ ਤੇ ਫਿਲਮਾਂ ਬਣਦੀਆਂ, ਇਸ 'ਚ ਵੀ ਗੱਤਕਾ ਹੈ ਨਾ ਆਪਣਾ ਉਹ ਖੇਲ, ਤੁਹਾਡਾ ਨਾਮ ਉਹਨਾਂ ਫਿਲਮਾਂ 'ਚ ਜ਼ਰੂਰ ਹੁੰਦਾ। ਆਪਣੀ ਇੱਕ ਵਾਰ ਗੱਲ ਵੀ ਹੋਈ ਸੀ, ਤੁਸੀਂ ਕਿਹਾ ਸੀ ਵੀ ਅਹ, ਜਿਹੜੇ ਸਾਬਤ ਸੂਰਤ ਸਿੱਖ ਆ ਉਹਨਾਂ ਲਈ ਫਿਲਮਾਂ ਬਹੁਤ ਘੱਟ ਹੁੰਦੀਆਂ, ਤੇ ਇਸ ਦੇ ਬਾਰੇ ਕੀ ਕਹੋਗੇ?
ਕਿਉਂਕਿ ਇੱਕ ਦਾਇਰਾ ਹੁੰਦਾ ਨਾ, ਇੱਕ ਲਿਮਟਿਡ ਦਾਇਰਾ ਹੁੰਦਾ।
ਹੂੰ
ਜਦੋਂ ਤੁਸੀਂ ਦਾੜੀ ਕੇਸ ਰੱਖਦੇ ਹੋ, ਤੁਸੀਂ ਹਰ ਕਿਰਦਾਰ 'ਚ ਫਿੱਟ ਨਹੀਂ ਹੋ ਸਕਦੇ, ਹਨਾ।
ਹੂੰ ਹੂੰ
ਤੁਸੀਂ ਪਹਿਲੀ ਗੱਲ ਤੇ ਸਾਡੇ ਲੋਕ ਦਾੜੀ ਵਾਲਿਆਂ ਨੂੰ ਹੀਰੋ ਅਸੈਪਟ ਹੀ ਨਹੀਂ ਕਰਦੇ, ਹਨਾ।
ਹੂੰ ਹੂੰ ਹੂੰ
ਚਲੋ ਦਾੜੀ ਵਾਲਿਆਂ ਦੀ ਗੱਲ ਬਾਅਦ ਦੀ, ਮਤਲਬ ਮੈਨੂੰ ਲੱਗਦਾ ਇਹ ਤੇ ਜਿਹੜੇ ਜਿਹੜੇ ਵਧੀਆ ਐਕਟਰ ਨੇ ਉਹਨਾਂ ਨੂੰ ਅਸੈਪਟ ਨਹੀਂ ਕਰਦੇ, ਹੋਰ ਤੇ ਕਿਸੇ ਨੂੰ ਕੀ ਕਰਨਾ, ਹਨਾ।
ਬਿਲਕੁਲ ਸਹੀ ਗੱਲ ਹੈ। ਹਾਂ।
ਇੱਕ ਮਿੱਥ ਜੀ ਬਣੀ ਹੋਈ ਸਿੰਗਰਾਂ ਵਾਲਾ ਜਿਹੜਾ ਮਸਲਾ ਚੱਲੀ ਜਾਂਦਾ ਵੀ ਸਿੰਗਰ ਹੋਵੇ ਤੇ ਫੇਰ ਹੀ ਹੀਰੋ ਅਸੈਪਟ ਹੋਣਾ।
ਹੂੰ ਹੂੰ
ਬਹੁਤ ਥੋੜੇ ਬੰਦੇ ਨੇ, ਜਿੱਦਾਂ ਦੇਵ ਕਰੋੜ ਭਾਜੀ ਜਾਂ ਹਰੀਸ਼ ਹੋ ਗਿਆ ਜਾਂ ਜੱਗਾ ਹੋ ਗਿਆ, ਧੀਰੇ ਹੋਣੀ ਹੋ ਗਏ, ਜਿਹੜੇ ਨਿਕਲੇ ਨੇ, ਕਵਲਜੀਤ ਪ੍ਰਿੰਸ ਹੋਣੀ।
ਬਿਲਕੁਲ। ਹੂੰ ਹੂੰ ਨਿਕਲ ਬਿਲਕੁਲ। ਹੂੰ
ਤੇ ਦੂਜੀ ਗੱਲ ਇਹ ਆ ਵੀ ਜਿਹੜੀ ਜਿਹੜੀ ਧਾਰਮਿਕ ਫਿਲਮਾਂ ਦੀ ਜਾਂ ਧਾਰਮਿਕ ਬਿਰਤੀ ਦੀ ਸਾਬਤ ਸੂਰਤ ਦੀ ਗੱਲ ਆ, ਸਾਬਤ ਸੂਰਤ ਕਰੈਕਟਰ ਵੀ ਫਿਲਮਾਂ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਨੇ, ਬਹੁਤ ਜ਼ਰੂਰੀ, ਕਿਉਂਕਿ ਸਾਡੀ ਪੰਜਾਬ ਦੀ ਲੋਕੀ ਉੱਥੋਂ ਨਿਕਲਦੀ ਆ।
ਹੂੰ ਬਿਲਕੁਲ। ਹਾਂ। ਹੂੰ ਬਿਲ
ਕੋਈ ਵੇਲਾ ਸੀਗਾ ਕਿ ਜਿਹੜੇ ਕਰੈਕਟਰ ਸੀਗੇ ਬੰਬੇ ਤੋਂ ਆਉਣਾ, ਦੀਪ ਢਿੱਲੋਂ ਜੀ ਹੋ ਗਏ ਜਾਂ ਕਵਲਜੀਤ ਜੀ ਹੋ ਗਏ, ਹੋਰ ਕਿੰਨੇ ਕਰੈਕਟਰ ਬੰਬੇ ਤੋਂ ਆਉਣੇ, ਅਵਤਾਰ ਗਿੱਲ ਜੀ, ਉਹਨਾਂ ਨੂੰ ਸਾਰਿਆਂ ਨੇ ਆਉਣਾ, ਇੱਥੇ ਆ ਕੇ ਦਾੜੀਆਂ ਲੱਗਣੀਆਂ ਉਹਨਾਂ ਦੇ, ਮੁੱਛਾਂ ਲੱਗਣੀਆਂ, ਜਾਂ ਚਲੋ ਇਹ ਤੇ ਪੰਜਾਬੀ ਸੀਗੇ, ਸਮਝਦੇ ਸੀਗੇ।
ਹੂੰ ਹੂੰ ਹਾਂ ਬਿਲਕੁਲ। ਹੂੰ
ਕੁਛ ਇਹੋ ਜਿਹੇ ਕਰੈਕਟਰ ਵੀ ਬੰਬੇ ਤੋਂ ਆਉਂਦੇ ਹੁੰਦੇ ਸੀਗੇ ਜਿਹੜੇ ਪੰਜਾਬੀ ਨਹੀਂ ਸੀ ਹੁੰਦੇ, ਪਤਾ ਹੀ ਨਹੀਂ ਸੀ ਪੰਜਾਬੀਅਤ ਬਾਰੇ ਉਹਨਾਂ ਨੂੰ।
ਹਾਂ,
ਹੂੰ ਹੂੰ
ਦਾੜੀਆਂ ਲੱਗਣੀਆਂ ਉਹਨਾਂ ਨੇ, ਪੱਗਾਂ ਬੰਨੀਆਂ ਹੋਣੀਆਂ, ਦਾੜੀਆਂ ਲੱਗੀਆਂ ਹੋਣੀਆਂ, ਮੁੱਛਾਂ ਲੱਗੀਆਂ, ਉੱਥੇ ਸਿਗਰਟ ਲਾ
ਹੂੰ
ਬਤੌਰ ਹੀ ਬਣ
ਲੈਣੀ ਉਹਨਾਂ ਨੇ।
ਹਾਂ ਹਾਂ ਬਿਲਕੁਲ। ਹੂੰ
ਉਹ ਮਤਲਬ ਅਸੀਂ ਉਦੋਂ ਅਸਿਸਟੈਂਟ ਹੁੰਦੇ ਸੀ ਮਾੜੇ ਮੋਟੇ, ਅਸੀਂ ਵੀ ਨਾ ਕਹਿ ਸਕਣਾ, ਦੁੱਖ ਹੋਣਾ ਵੀ ਯਾਰ ਆਹ ਕੀ ਹੋਈ ਜਾਂਦਾ।
ਹੂੰ। ਹੂੰ।
ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝ ਲੱਗਾ ਕਿ ਇਹਨਾਂ ਦੀ ਪ੍ਰੋਬਲਮ ਹੈ, ਇਹ ਜੇ ਦਾੜੀਆਂ ਬੰਨ ਕੇ ਸਾਡੇ ਜਿਹੜੇ ਬੰਬੇ ਤੋਂ ਕਰੈਕਟਰ ਆਉਂਦੇ, ਜੇ ਉਹ ਸਿਗਰਟ ਸੁਗਰਟ ਪੀਣਗੇ ਆਫ ਸੈੱਟ ਜਾ ਕੇ ਪਿੱਛੇ, ਤੇ ਇਹਨਾਂ ਦੇ ਜਿਹੜੇ ਯੂਥ ਆ ਉਹ ਵਿਗੜ ਜੂਗਾ।
ਹੂੰ। ਬਿ- ਬਿਲਕੁਲ। ਹੂੰ।
ਫਿਰ ਉਹਨਾਂ ਨੇ ਇੱਥੋਂ ਕਰੈਕਟਰ ਲੈਣੇ ਸ਼ੁਰੂ ਕੀਤੇ, ਉਹਨਾਂ ਨੂੰ ਸਮਝ ਲੱਗਣ ਲੱਗਾ ਵੀ ਇੱਥੇ ਵੀ ਚੰਗੇ ਐਕਟਰ ਹੈਗੇ ਆ।
ਹੂੰ। ਬਿਲਕੁਲ।
ਉਹ ਚੱਲਦਿਆਂ ਚੱਲਦਿਆਂ ਇੰਡਸਟਰੀ ਗਰੋ ਹੋਈ, ਚੱਲਦਿਆਂ ਅੱਜ ਦੇਖੋ ਹਿੱਸਾ ਨੇ, ਅੱਜ ਸਾਡੇ ਕੋਲ ਇੰਡਸਟਰੀ ਦੇ ਵਿੱਚ ਡੇਢ ਸੌ ਤੋਂ ਉੱਪਰ ਦਾੜੀਆਂ ਵਾਲੇ ਕਰੈਕਟਰ ਨੇ, ਜਿਹੜੇ ਕਰੈਕਟਰਾਂ ਨੇ ਦਾੜੀਆਂ ਕੱਟੀਆਂ ਸੀ।
ਹੂੰ। ਬਿਲਕੁਲ। ਬਿਲਕੁਲ।
ਮਲਕੀਤ ਰੌਣੀ ਜੀ ਦਾੜੀ ਕੱਟਦੇ ਸੀਗੇ, ਮਹਾਂਵੀਰ ਭੁੱਲਰ ਭਾਜੀ ਕੱਟ ਸੱਟ ਸੀ, ਬੰਬੇ ਰਹੇ ਆ, ਸ਼ਵਿੰਦਰ ਵੀ, ਕਿੰਨੇ ਹੀ ਬੰਦੇ ਦਾੜੀਆਂ ਕੱਟਦੇ ਸੀ, ਅੱਜ ਸਭ ਨੇ ਦਾੜੀਆਂ ਰੱਖ ਲਈਆਂ ਤੇ ਕਰੈਕਟਰ ਮਿਲਣ ਲੱਗ ਗਏ।
ਹੂੰ ਹੂੰ ਹੂੰ। ਬਿਲਕੁਲ, ਹਾਂ ਹਾਂ। ਬਿਲਕੁਲ। ਬਿਲਕੁਲ। ਹੂੰ, ਸਹੀ ਗੱਲ।
ਡਿਮਾਂਡ ਪੈਦਾ ਕਰਨੀ ਪੈਂਦੀ ਹੈ, ਡਿਮਾਂਡ ਪੈਦਾ ਕਰਨੀ ਪੈਂਦੀ ਹੈ ਵੀ ਹਾਂਜੀ, ਪ੍ਰੂਵ ਕਰਨਾ ਪੈਂਦਾ ਵੀ ਯਾਰ ਅਸੀਂ ਇਸ ਕਰੈਕਟਰ 'ਚ ਲੈ ਕੇ ਰਹਿ ਕੇ ਵੀ ਆਹ ਕਰ ਸਕਦੇ।
ਹੂੰ। ਹੂੰ। ਹੂੰ।
ਸੋ ਮੈਨੂੰ ਲੱਗਦਾ ਹੁਣ ਅੱਗੇ ਅੱਗੇ ਜਿੱਦਾਂ ਫਿਲਮਾਂ ਦਾ ਦੌਰ ਆ, ਮਸਤਾਨੇ ਆਈ ਹੈ, ਚਾਰ ਸਾਹਿਬਜ਼ਾਦੇ ਆਈ ਸੀ, ਇਹ ਆ ਰਹੀ ਆ jatta dolie naa, ਇਹ ਕਿਤੇ ਨਾ ਕਿਤੇ ਤੇ ਬੈਕਗ੍ਰਾਉਂਡ ਇਹਦਾ ਧਰਮ ਦੇ ਨਾਲ ਹੀ ਰਿਲੇਟ ਕਰਦਾ ਨਾ।
ਹੂੰ। ਹੂੰ। ਬਿਲਕੁਲ। ਹੂੰ।
ਹਾਂਜੀ ਹਾਂਜੀ
ਤਾਂ ਹੌਲੀ ਹੌਲੀ ਉਹ ਜਿਹੜੀ ਜਿਹੜਾ ਉਹ ਕਾਫਲਾ ਸੀ, ਮੇਰੇ ਖਿਆਲ ਤੁਰ ਪੈਣਾ ਹੁਣ ਹੌਲੀ।
ਕਿਆ ਬਾਤ ਹੈ। ਅੱਛਾ ਭਾਈ, ਅ, ਧਾਰਮਿਕ ਫਿਲਮਾਂ ਜਿਵੇਂ ਗੱਲ ਕਰ ਰਹੇ ਹਾਂ, ਧਾਰਮਿਕ ਫਿਲਮਾਂ ਕਰਨ 'ਚ ਇੱਕ ਸੰਕੋਚ ਇਹ ਹੁੰਦਾ ਵੀ ਜੇ ਕੋਈ ਧਾਰਮਿਕ ਫਿਲਮ ਬਣਾਉਂਦੇ ਆ ਤਾਂ ਸਵਾਲ ਬਹੁਤ ਉੱਠਣੇ ਸ਼ੁਰੂ ਹੋ ਜਾਂਦੇ ਆ ਧਾਰਮਿਕ ਫਿਲਮ ਤੇ, ਮਤਲਬ ਬਹੁਤ ਜ਼ਿਆਦਾ ਬਰੀਕੀ ਦੇਖਣੀ ਪੈਂਦੀ ਆ ਵੀ ਕੋਈ ਗਲਤੀ ਨਾ ਹੋ ਜਾਵੇ, ਉਸ ਦੇ ਲਈ ਕੀ ਕਹਿਣਾ?
ਇਹ ਸਾਡੇ ਨਾਲ ਵੀ ਇਦਾਂ ਹੀ ਹੋਇਆ। ਅਸੀਂ ਹੁਣ ਜਦੋਂ ਗ- ਸਾਡਾ ਅਗਰ ਮੁੱਖ ਆਧਾਰ ਸਮਝੀਏ ਤੇ ਗੱਤਕਾ ਹੈ ਨਾ, ਗੱਤਕਾ ਬਾਣੇ 'ਚ ਖੇਡਿਆ ਜਾਂਦਾ।
ਹੂੰ। ਬਿਲਕੁਲ।
ਹੁਣ ਅਸੀਂ ਇਹਨੂੰ, ਸਾਡੇ ਮੂਹਰੇ ਚੈਲੰਜ ਇਹ ਆਇਆ ਕਿ ਅਸੀਂ ਫਿਲਮ ਦੇ ਵਿੱਚ ਜਦੋਂ ਅਸੀਂ ਇਹਨੂੰ ਫਿਲਮ ਦਾ ਰੂਪ ਦੇ ਰਹੇ ਹਾਂ, ਤੇ ਫਿਲਮ ਦੇ ਵਿੱਚ ਫਿਰ ਹੀਰੋ ਵੀ ਹੋਊਗਾ ਤੇ ਵਿਲਨ ਵੀ ਹੋਊਗਾ। ਵਿਲਨ ਹੋਊਗਾ, ਵਿਲਨ ਹੁਣ ਪੋਜ਼ਿਟਿਵ ਤਾਂ ਹੋ ਨਹੀਂ ਸਕਦਾ, ਵਿਲਨ ਨੇ ਨੈਗੇਟਿਵ ਹੀ ਹੋਣਾ।
ਬਿਲਕੁਲ।
ਤੇ ਬਾਣੇ ਵਾਲੇ ਬੰਦੇ ਨੂੰ ਨੈਗੇਟਿਵ ਦਿਖਾਈਏ ਕਿੱਦਾਂ?
ਹੂੰ।
ਉਹ ਤੇ ਸਮਝ ਲਓ ਕਿ ਹੋ ਹੀ ਨਹੀਂ ਸਕਦਾ।
ਹੂੰ। ਹੂੰ।
ਫਿਰ ਅਸੀਂ ਉਹਦੀ ਇੱਕ ਰੂਪ ਧਾਰਾ ਜਿਹੜੀ ਉਹ ਚੇਂਜ ਕੀਤੀ ਕਿ ਅਸੀਂ ਇਹਨੂੰ ਇੱਕ ਚੈਂਪੀਅਨਸ਼ਿਪ ਦਾ ਇੱਕ ਇੱਕ ਖੇਡ ਦਾ ਰੂਪ ਦਿੰਨੇ ਆ, ਤੇ ਉਹ ਖੇਡ ਦੇ ਵਿੱਚ ਬੰਦਾ ਪੋਜ਼ਿਟਿਵ ਵੀ ਹੋ ਸਕਦਾ, ਨੈਗੇਟਿਵ ਵੀ ਹੋ ਸਕਦਾ।
ਖੇਡ ਹੂੰ। ਨੈਗੇਟਿਵ, ਬਿਲਕੁਲ।
ਮੁੱਦਾ ਸਾਡਾ ਇਹ ਸੀਗਾ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ, ਕਿਸੇ ਤਰੀਕੇ ਨਾਲ ਕੁਝ ਇਦਾਂ ਕਰੀਏ ਕਿ ਜਿਹਦੇ ਵਿੱਚ ਕਿਸੇ ਦਾ ਵੀ ਜਿਹੜਾ ਹੈ ਉਹ ਮਰਿਆਦਾ ਜਿਹੜੀ ਹੈ ਉਹ ਠੇਸ ਨਾ ਪਹੁੰਚੇ ਉਹਨੂੰ, ਤੇ ਔਰ ਐਂਟਰਟੇਨਿੰਗ ਤਾਂ ਲੱਗੇ ਨਾਲ ਨਾਲ।
ਹੂੰ। ਹੂੰ।
ਕਿਉਂਕਿ ਕੱਲੀ ਅਸੀਂ ਸਾਡੇ ਸਾਹਮਣੇ ਸਭ ਤੋਂ ਵੱਡੀ ਭਾਜੀ ਪ੍ਰੋਬਲਮ ਇਹ ਹੋ ਜਾਂਦੀ ਹੈ ਜਦੋਂ ਆਪਾਂ ਪਿਓਰਲੀ ਧਾਰਮਿਕ ਵੱਲ ਨੂੰ ਲੈ ਕੇ ਜਾਂਦੇ ਹਾਂ।
ਹੂੰ।
ਬੜੀ ਸੈਡ ਪਾਰਟ ਆ, ਤੁਸੀਂ ਅਗਰੀ ਕਰੋਗੇ ਮੇਰੇ ਨਾਲ ਕਿ ਉਸ ਵੇਲੇ ਕੀ ਹੁੰਦਾ ਆ ਕਿ ਯੰਗਰ ਜਿਹੜੀ ਆਡੀਅੰਸ ਹੈ ਨਾ ਭਾਜੀ, ਉਹ ਨਹੀਂ ਜਾਂਦੀ ਦੇਖਣ।
ਹੂੰ। ਹੂੰ, ਬਿਲਕੁਲ।
ਸੈਡ ਪਾਰਟ ਆ।
ਹੂੰ। ਹੂੰ।
ਉਹ ਕਹਿੰਦੀ ਯਾਰ ਇਹ ਧਾਰਮਿਕ ਚੀਜ਼ ਆ, ਜਿਵੇਂ ਉਹਦੇ ਵਿੱਚ ਵੱਲ ਨੂੰ ਅਗਰ ਜੇ ਉਹਨਾਂ ਨੇ ਜਾਣਾ ਨਹੀਂ, ਚਲੋ ਪ੍ਰੋਡਿਊਸਰ ਦਾ ਤਾਂ ਜੋ ਨੁਕਸਾਨ ਹੈ ਸੋ ਹੈ, ਇੰਡਸਟਰੀ ਦਾ ਜੋ ਨੁਕਸਾਨ ਹੈ ਸੋ ਹੈ, ਉਹ ਸਗੋਂ ਧਰਮ ਨਾਲ ਜੁੜਨ ਦੀ ਬਜਾਏ ਹੋਰ ਪਰਾਂ ਹੋ ਜਾਂਦੇ ਆ।
ਬਿਲਕੁਲ।
ਇਸ ਲਈ ਜ਼ਰੂਰੀ ਆ ਕਿ ਅਸੀਂ ਇਸ ਇਸ ਕ੍ਰੀਏਟਿਵ ਵੇ ਨਾਲ ਕੋਈ ਚੀਜ਼ ਕ੍ਰੀਏਟ ਕਰੀਏ ਜਿਹਦੇ ਵਿੱਚ ਆਡੀਅੰਸ ਦਾ ਰੁਝਾਨ ਵਧੇ ਦੇਖਣ ਨੂੰ ਔਰ ਉਹਨੂੰ ਮੈਸੇਜ ਇਨਡਾਇਰੈਕਟ ਵੇ 'ਚ ਜਾਏ।
ਹੂੰ। ਹੂੰ।
ਕਿ ਹਾਂ ਯਾਰ, ਬੜੀ ਵਧੀਆ ਲੱਗੀ ਯਾਰ ਫਿਲਮ। ਪਹਿਲੇ ਮਨ ਚ ਉਹਦੇ ਇਹ ਗੱਲ ਆਵੇ ਓਏ ਹਾਂ ਯਾਰ, ਉਹਦੇ ਚ ਗੱਤਕਾ ਖੇਡਦੇ ਸੀ ਯਾਰ, ਬੜਾ ਵਧੀਆ ਸੀ। ਤੇ ਅਸੀਂ ਇਹ ਨਾ ਸਮਝੀਏ ਕਿ ਗੱਤਕਾ ਸੈਕਿੰਡ ਨੰਬਰ ਤੇ ਉਹਨਾਂ ਨੇ ਕਿਹਾ, ਅਸੀਂ ਇਹ ਸਮਝੀਏ ਕਿ ਉਹਨੇ ਕਿੰਨੇ ਗੌਰ ਨਾਲ ਉਹ ਚੀਜ਼ ਦੇਖੀ ਤਾਂ ਉਹਨੂੰ ਗੱਤਕੇ ਨਾਲ ਇੰਸਪਾਇਰ ਹੋਇਆ।
ਬਿਲਕੁਲ
ਮੂਹਰੇ ਪਾਣੀ ਦਾ ਗਲਾਸ ਪਿਆ ਹੋਇਆ, ਅੱਧਾ ਭਰਿਆ, ਤਾਂ ਅਸੀਂ ਇਹ ਨਾ ਦੇਖੀਏ ਵੀ ਉਹ ਅੱਧਾ ਗਲਾਸ ਖਾਲੀ ਆ, ਅੱਧਾ ਭਰਿਆ ਦੇਖੀਏ।
ਬਿਲਕੁਲ
ਇਹ ਅਸੀਂ ਕੋਸ਼ਿਸ਼ ਕੀਤੀ ਆ। ਔਰ ਟ੍ਰੇਲਰ ਦੇ ਨਾਲ ਮਤਲਬ ਮੈਨੂੰ ਮੇਰੇ ਜਦੋਂ ਟ੍ਰੇਲਰ ਦੀ ਗੱਲ ਕਰਦਾ, ਮੇਰਾ ਮੇਰਾ ਚਿਹਰਾ ਖਿੜ ਜਾਂਦਾ ਨਾ, ਕਿਉਂਕਿ ਰਿਸਪੌਂਸ ਬਹੁਤ ਅੱਛਾ ਆਇਆ ਤੇ ਮੈਂ ਸਮਝਦਾ, ਮੈਨੂੰ ਇਦਾਂ ਫੀਲਿੰਗ ਅੰਦਰੋਂ ਕਿ ਆਡੀਅੰਸ ਨੇ ਫਿਲਮ ਥੀਏਟਰ ਦੇ ਵਿੱਚ ਵੀ ਸਾਨੂੰ ਉਸ ਤੋਂ ਵੱਧ ਪਿਆਰ ਦੇਣਾ।
ਬਿਲਕੁਲ ਬਿਲਕੁਲ। ਭਾਈ, ਮੈਂ ਜਦ ਨਾ ਟ੍ਰੇਲਰ ਦੇ ਥੱਲੇ ਕਮੈਂਟ ਪੜ੍ਹ ਰਿਹਾ ਸੀਗਾ, ਦੋ ਕੁ ਕਮੈਂਟ ਸੀਗੇ ਜਿਹੜੇ ਮੈਨੂੰ ਲੱਗੇ ਵੀ ਸ਼ਾਇਦ ਤੁਹਾਨੂੰ ਪੁੱਛਣੇ ਚਾਹੀਦੇ ਆ ਤੇ ਆਡੀਅੰਸ ਦੀ ਉਹ ਗੱਲ ਕਲੀਅਰ ਹੋਊਗੀ। ਇੱਕ ਤਾਂ ਸੀਗਾ ਕਿ ਫਿਲਮ ਦਾ ਨਾਮ jatta dolie naa ਕਿਉਂ ਹੈ? ਇਹਦਾ ਨਾਮ ਕਹਿੰਦੇ ਵੀ ਤੁਸੀਂ ਇੱਕ ਮਤਲਬ ਉਹ ਕਰਤਾ ਵੀ ਸਿੱਖਾਂ ਨੂੰ ਫੇਰ ਵੰਡਤਾ, ਵੀ ਇਹਦਾ ਨਾਮ ਸਿੰਘਾ ਡੋਲੀ ਨਾ ਹੋਣਾ ਚਾਹੀਦਾ ਸੀ, ਜੋ ਕਮੈਂਟ ਮੈਂ ਪੜ੍ਹਿਆ।
ਨਹੀਂ ਬਾਈ ਜੀ, ਉਹ ਗੱਲ ਨਹੀਂ ਹੈਗੀ।
ਹੂੰ
ਸਿੰਘਾ ਡੋਲੀ ਨਾ ਜਿਹੜਾ, ਅਗਰ ਸਿੰਘਾਂ ਦੀ ਗੱਲ ਕਰਦੇ ਆ, ਫਿਰ ਉਹ ਧਾਰਮਿਕ ਗੱਲ ਹੋ ਜਾਂਦੀ। ਹੁਣ ਇਹਦੇ ਵਿੱਚ ਅਸੀਂ ਧਾਰਮ ਧਰਮ ਨੂੰ ਜਿਹੜਾ ਹੈਗਾ ਉਸ ਤਰ੍ਹਾਂ ਨਹੀਂ ਦਿਖਾ ਸਕਦੇ, ਨੈਗੇਟਿਵ ਪੋਜ਼ਿਟਿਵ ਨਹੀਂ ਕਰ ਸਕਦੇ, ਸਾਨੂੰ ਨਾ ਸ਼ੋਭਾ ਦਿੰਦਾ ਨਾ ਸਾਨੂੰ ਕਰਨਾ ਚਾਹੀਦਾ। ਹੁਣ ਤੁਸੀਂ ਗੱਲ ਕਰੋਗੇ ਕਿ ਬਈ ਫਿਰ ਤੁਸੀਂ ਜੱਟਾਂ ਨੂੰ ਗੱਲ ਕਰ ਲਈ, ਫਿਰ ਤੁਸੀਂ ਜੱਟਾਂ ਨੂੰ ਪ੍ਰਮੋਟ ਕਰ ਰਹੇ ਹੋ, ਕਾਸਟਿਜ਼ਮ ਪ੍ਰਮੋਟ ਕਰ ਰਹੇ ਹੋ, ਉਹ ਗੱਲ ਨਹੀਂ ਹੈਗੀ।
ਹਾਂ ਕਾ
ਫਿਲਮ ਦਾ ਜਿਹੜਾ ਟਾਈਟਲ ਹੈ ਨਾ, ਉਹ ਐਜ਼ ਅ ਮੈਟਾਫਰ ਯੂਜ਼ ਹੋਇਆ। ਜਦ ਵੀ ਕਿਸੇ ਨੂੰ ਹੱਲਾਸ਼ੇਰੀ ਦੇਣੀ ਹੁੰਦੀ ਨਾ, ਹੁਣ ਇਹੀ ਕਹਿੰਦਾ ਯਾਰ ਤੂੰ ਜੱਟਾ ਘਬਰਾ ਨਾ, ਤੂੰ ਚੜ੍ਹ ਜਾ ਜੱਟਾ, ਚੜ੍ਹ ਜਾ ਜੱਟਾ, ਦੇਖੀ ਜਾਊਗੀ ਜੱਟਾ, ਸਾਂਭ ਲਾਂਗੇ ਆਪਾਂ। ਤਾਂ ਉਹ ਇੱਕ ਮੈਟਾਫਰ ਆ, ਇਹਨੂੰ ਐਜ਼ ਅ ਮੈਟਾਫਰ ਹੀ ਲਿਆ। ਕੱਲਾ ਜੇ ਨਾਮ ਹੁੰਦਾ ਡੋਲੀ ਨਾ ਤੇ ਫਿਰ ਇਨਕੰਪਲੀਟ ਲੱਗਦਾ, ਇਹਦੇ ਨਾਲ ਥੋੜਾ ਜਿਹਾ ਵਜਨ ਆ ਜਾਂਦਾ ਗੱਲ 'ਚ, ਤਾਂ ਰੱਖਿਆ ਨਾ ਇਹਦਾ, ਹੋਰ ਕੋਈ ਗੱਲ ਨਹੀਂ।
ਪ੍ਰਭ, ਅ, ਡੋਲੀ ਨਾ ਕਦੀ ਜ਼ਿੰਦਗੀ 'ਚ ਹੋਇਆ ਡੋਲੇ ਹੋਵੋ ਤੇ ਵਾਪਸੀ ਆਣੀ ਕਿੰਨੀ ਕੁ ਔਖਾ ਸੀਗਾ ਉਹ ਸਮਾਂ?
ਮੈਨੂੰ ਲੱਗਦਾ ਇਹ ਸਭ ਦੀ ਲਾਈਫ 'ਚ ਅਪਸ ਐਂਡ ਡਾਊਨਸ ਆਉਂਦੇ ਨੇ ਤੇ ਹਰ ਕੋਈ ਡੋਲਦਾ ਆ, ਤੇ ਕਦੇ ਕਦੇ ਅਸੀਂ ਵੀ ਡੋਲ ਜਾਂਦੇ ਹਾਂ, ਕਦੇ ਕੁਛ ਗਲਤੀਆਂ ਆਪਣੀਆਂ ਵੀ ਹੁੰਦੀਆਂ ਜਾਂ ਕੁਛ ਗਲਤ ਅਸੀਂ ਕਿਸੇ ਚੀਜ਼ ਵਿੱਚ ਚੱਲ ਜਾਂਦੇ ਹਾਂ, ਹਨਾ, ਉਹ ਚੀਜ਼ਾਂ ਵਿੱਚ ਨਿਕਲਣਾ ਬਹੁਤ ਔਖਾ ਹੋ ਜਾਂਦਾ ਆ ਤੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ ਨਿਕਲੀਏ, ਤੇ ਫਿਰ ਆਪਣੇ ਆਪ ਨੂੰ ਮਨ ਸਮਝਾਈਦਾ ਤੇ ਨਹੀਂ ਡੋਲਣਾ ਨੀਗਾ, ਹਨਾ, ਵੀ ਕੋਈ ਗੱਲ ਨਹੀਂ, ਹੋ ਜਾਂਦੀ ਗਲਤੀ ਸਾਰਿਆਂ ਤੋਂ ਹੁੰਦੀਆਂ ਨੇ ਤੇ ਇਹ ਲਾਈਫ ਦਾ ਪਾਰਟ ਆ।
ਹੂੰ
ਮਤਲਬ ਅਸੀਂ ਡਿੱਗਦੇ ਵੀ ਆਪ ਆ ਤੇ ਉੱਠਣਾ ਅਸੀਂ ਆਪ ਹੀ, ਜਦੋਂ ਅਸੀਂ ਡਿੱਗੇ ਹਾਂ ਤੇ ਓਬਵੀਅਸਲੀ ਅਸੀਂ ਆਪ ਹੀ ਉੱਠਾਂਗੇ, ਇੱਥੇ ਕਿਸੇ ਨੇ ਸਾਡੀ ਹੈਲਪ ਨਹੀਂ ਕਰਨ ਆਉਣਾ।
ਬਿਲਕੁਲ
ਮੈਂ ਤਾਂ ਇਹੀ ਸਿੱਖਿਆ ਕਿ ਜਿੰਨੀ ਜੋ ਸਾਡੀ ਲਾਈਫ ਵਿੱਚ ਜੋ ਕੁਛ ਹੋਇਆ ਵਾ, ਅਸੀਂ ਜੇ ਗਿਰੇ ਹਾਂ ਤਾਂ ਅਸੀਂ ਆਪਣੇ ਆਪ ਉੱਠੇ ਹਾਂ ਤੇ ਸਾਨੂੰ ਨਾ ਤਾਂ ਮਤਲਬ ਐਕਸਪੈਕਟ ਨਹੀਂ ਕਰਨਾ ਚਾਹੀਦਾ ਕਿ ਕਿਉਂਕਿ ਅਸੀਂ ਐਕਸਪੈਕਟ ਕਰਦੇ ਹਾਂ ਤਾਂ ਉਹ ਹਰਟ ਜ਼ਰੂਰ ਹੁੰਦੀਆਂ ਚੀਜ਼ਾਂ, ਤੇ it's okay, ਤੇ ਆਪਣੇ ਆਪ ਜੋ ਆਪਣੇ ਆਪਣੇ ਆਪ ਬਣੋ, ਸਭ ਕੁਛ ਕਰੋ ਤੇ ਖੜੇ ਵੀ ਆਪ ਹੀ ਹੋਵੋ।
ਹੂੰ, ਬਿਲਕੁਲ ਹੂੰ, ਕੀ ਬਾਤ।
ਸੈੱਟ ਤੇ ਬੜੀ ਵਾਰ ਡੋਲੇ ਨੇ ਹੈ, ਸੈੱਟ ਤੇ ਬਰਾਊਨੀ ਚਾਕਲੇਟ ਤੁਸੀਂ ਰੱਖ ਦਿਓ ਇੱਕ ਵਾਰੀ, ਬਸ ਫਿਰ ਡੋਲ ਗਏ।
ਡੋਲ ਜਾਂਦੇ, ਕੀ ਬਾਤ। ਅੱਛਾ ਜਰਨੈਲ ਭਾਜੀ, ਇੱਕ ਕਮੈਂਟ ਹੋਰ ਵੀ ਸੀਗਾ ਕਿ ਗੱਤਕਾ ਇਹਨਾਂ ਨੂੰ ਖੇਲਦੇ ਦਿਖਾਇਆ ਤਾਂ ਇਹਨਾਂ ਦੀ ਦਾੜੀ ਕਿਉਂ ਪੂਰੀ ਨਹੀਂ ਹੈ, ਵੀ ਉਹ ਤਾਂ ਪੂਰੇ ਬਾਣੇ 'ਚ ਖੇਲਣਾ ਚਾਹੀਦਾ ਗੱਤਕਾ, ਇਸ ਦੇ ਬਾਰੇ ਕੀ ਕਹੋਗੇ?
ਬੜਾ ਵਧੀਆ ਕੁਐਸਚਨ ਹੈ।
ਉਹ ਨਾ ਫਿਲਮ ਤੁਸੀਂ ਜਦੋਂ ਵੇਖੋਗੇ ਤੁਹਾਨੂੰ ਫੇਰ ਪਤਾ ਲੱਗੂਗਾ ਵੀ ਉਹ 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 ਵੀ ਫਿਲਮ ਦਾ ਹਿੱਸਾ ਆ।
ਹੂੰ ਓਕੇ। ਹੂੰ
ਮਤਲਬ ਇਹਦੇ ਇਹ ਇਹ ਫਿਲਮ ਉਹ ਸੀਨ ਫਿਲਮ ਵੇਖ ਕੇ ਸਮਝ ਲੱਗਣਾ, ਪਰ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ ਕਿ ਇਹ ਇਹ ਘਰ ਵਾਪਸੀ ਦੀ ਫਿਲਮ ਹੈ ਕਿ ਇੱਕ ਮੁੰਡਾ ਘਰ ਮੁੜਿਆ, ਜਿਹੜਾ ਮਤਲਬ ਕਲੱਬਾਂ ਦੇ ਵਿੱਚ, ਸ਼ਰਾਬ ਪੀਣ ਦੇ ਵਿੱਚ, ਨਸ਼ੇ ਪੱਤੇ ਦੇ ਵਿੱਚ ਪੀਕ ਤੇ ਪਹੁੰਚ ਗਿਆ ਸੀਗਾ, ਉੱਥੋਂ ਯੂ ਟਰਨ ਕਿੱਦਾਂ ਵੱਜਾ ਉਹ ਮੁੰਡਾ, ਉਹਦੇ ਵਿੱਚ ਗੱਤਕੇ ਦਾ ਕੀ ਯੋਗਦਾਨ ਹੈ ਉਹਨੂੰ ਘਰ ਲਿਆਉਣ ਵਿੱਚ।
ਹੂੰ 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 ਬਿਲਕੁਲ। ਹੂੰ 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 ਹੂੰ
ਬੇਸਿਕਲੀ ਉਹ ਜਿਹੜਾ ਮੁੱਦਾ ਉਹ ਉਹ ਆਪਾਂ ਡਿਸਕਲੋਜ਼ ਨਾ ਕਰੀ, ਮਤਲਬ ਫਿਲਮ 'ਚ
ਹਾਂ ਹਾਂ ਬਿਲਕੁਲ।
ਫਿਲਮ 'ਚ ਸਾਨੂੰ ਅਸੀਂ ਧਿਆਨ ਰੱਖਿਆ ਉਸ ਚੀਜ਼ ਦਾ,
ਸਮਝ ਲੱਗਣਾ।
ਹੂੰ ਹਾਂਜੀ।
ਮ- ਉਸ ਦੀ ਮਰਿਆਦਾ ਮੈਂ ਤੁਹਾਨੂੰ ਦੱਸੀ ਗੱਲ ਕਿ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਦਾਇਰੇ ਨੂੰ ਕਵਰ ਕਰੀਏ ਜਿਹਦੇ ਨਾਲ ਉਹ ਅ, ਠੇਸ ਨਾ ਪਹੁੰਚੇ।
ਹੂੰ ਹੂੰ
ਇਹ ਮਰਿਆਦਾ, ਕਿਉਂਕਿ ਜਰਨੈਲ ਭਾਈ ਸਾਡੇ ਨਾਲ ਸੀਗੇ ਸ਼ੁਰੂ ਤੋਂ, ਇਹਨਾਂ ਦੀ ਦੇਖ ਇਹਨਾਂ ਨੇ ਹੀ ਸਾਨੂੰ ਗਾਈਡ ਕੀਤਾ ਵੀ ਨਾ ਔਰ ਹੱਲਾਸ਼ੇਰੀ ਵੀ ਦਿੱਤੀ ਕਿ ਯਾਰ ਤੁਸੀਂ ਇਹ ਚੀਜ਼ ਗਲਤ ਕਰ ਰਹੇ ਹੋ, ਇਹਨੂੰ ਹਟ ਦਿਓ।
ਬਿਲਕੁਲ। ਹੂੰ ਹੂੰ
ਜਾਂ ਕਿਉਂਕਿ ਅ, ਜਰਨੈਲ ਭਾਜੀ ਵੀ ਗੱਤਕੇ ਦੇ ਖਿਡਾਰੀ ਨੇ ਆਪ, ਤੇ ਇਹਨਾਂ ਨੂੰ ਇਹਨਾਂ ਦਾ ਟੌਪਿਕ ਵੀ ਬੜਾ ਪਰਸਨਲ ਸੀਗਾ ਤੇ ਬਹੁਤ ਹੀ ਪਰਸਨਲ ਵੇ ਦੇ ਵਿੱਚ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਸਾਨੂੰ ਗਾਈਡ ਕੀਤੀਆਂ, ਅਸੀਂ ਧਿਆਨ ਰੱਖਿਆ ਉਹ ਚੀਜ਼ਾਂ ਦਾ।
ਬਿਲਕੁਲ।
ਤੇ ਤੁਹਾਨੂੰ ਸਟੋਰੀ ਦੇ ਵਿੱਚ ਜਦੋਂ ਫਿਲਮ ਦੇਖੋਗੇ, ਤੁਹਾਨੂੰ ਉਸ ਵਿੱਚ ਇਦਾਂ ਸਮਝ ਆ ਜਾਊਗਾ ਕਿ ਇਦਾਂ ਕਿਉਂ ਆ।
ਜੀ, ਮਤਲਬ ਉਹ ਚੀਜ਼ ਕਲੀਅਰ ਹੁੰਦੀ audience ਨੂੰ ਨਜ਼ਰ।
It is the part of the story ਔਰ ਉਹ ਤੁਹਾਨੂੰ ਉਹਦੇ ਵਿੱਚ ਕਲੀਅਰ ਹੋਊਗੀ ਕਿ ਉਹ ਜਿੱਦਾਂ ਇਦਾਂ ਹੈਗਾ ਕਿਉਂ ਹੈ, ਉਹ ਜਸਟੀਫਾਈਡ ਲੱਗੂਗਾ ਤੁਹਾਨੂੰ ਉੱਥੇ, ਇਦਾਂ ਹੀ ਹੈ।
ਠੀਕ, ਓਕੇ।
ਹਾਂ
ਜਰਨੈਲ ਭਾਈ, ਤੁਸੀਂ ਹੈ ਨਾ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਨਾਲ, ਇਕੱਲੀ ਪੰਜਾਬੀ ਇੰਡਸਟਰੀ ਨਾਲ ਹੀ, ਇੰਡਸਟਰੀ ਨਾਲ ਬੰਬੇ ਤੋਂ ਵੀ ਆਉਂਦੇ ਆ, ਉਹਨਾਂ ਦਾ ਵੀ ਤੁਸੀਂ ਹੈ ਨਾ ਧਿਆਨ ਰੱਖਦੇ ਜੇ ਹੜਿੱਪਾ ਫਿਲਮ ਕਦੋਂ ਆਈ ਸੀ, ਉਦੋਂ ਤੋਂ ਤੁਸੀਂ ਇਹਨਾਂ ਚੀਜ਼ਾਂ 'ਚ ਜੁੜੇ ਹੋਏ ਹੋ।
ਹਾਂਜੀ,
ਤੁਸੀਂ ਕਦੀ ਡੋਲਦੇ ਹੋ, ਕਦੀ ਹੋਇਆ ਵੀ ਅ, ਯਾਰ ਵੀ ਮਤਲਬ ਸਹੀ ਨਹੀਂ ਚੀਜ਼ ਹੋ ਰਹੀ, ਵੀ ਐਦਾਂ ਨਹੀਂ ਹੋਣਾ ਚਾਹੀਦਾ, ਤੁਹਾਡੇ ਨਾਲ ਇਹ ਚੀਜ਼ਾਂ ਹੁੰਦੀਆਂ?
ਹੁੰਦੀਆਂ ਜੀ, ਮੈਂ ਵੀ ਬੰਦਾ ਹੀ ਹਾਂ।
ਹਾਂ ਹਾਂ
ਹਾਂ
ਹਾਂ, ਇਹ ਜ਼ਿਗਜ਼ੈਗ ਜ਼ਿੰਦਗੀ ਦਾ ਹਿੱਸਾ ਆ, ਇਹ ਚਾਹੀਦੇ ਆ।
ਬਿਲਕੁਲ। ਹੂੰ
ਇਹ ਜਦੋਂ ਤੱਕ ਲਾਈਨ ਐ ਚੱਲਦੀ, ਸਮਝ ਲਓ ਹਾਰਟ ਬੀਟ ਚੱਲ ਰਹੀ ਹੈ,
ਹਾਂ, ਸਹੀ ਗੱਲ, ਬਿਲਕੁਲ।
ਹਾਂ
ਜਦੋਂ ਲਾਈਨ ਸਿੱਧੀ ਹੋ ਗਈ, ਸਮਝ ਲਓ ਬੰਦਾ ਖਤਮ ਹੈ।
ਬਿਲਕੁਲ।
ਤਾਂ ਇਹ ਜ਼ਿੰਦਗੀ ਦਾ ਹਿੱਸਾ ਆ, ਪਰ ਇਹ ਦਾਸਤਾਨ ਬੜੀ ਲੰਬੀ ਆ।
ਹੂੰ ਹੂੰ ਹੂੰ
ਉਹ ਗੱਲ ਕਹਿੰਦੇ ਨਾ ਵੀ ਮੰਜ਼ਿਲ ਤੇ ਪਹੁੰਚਣ ਤੇ ਸੁਣਾਵਾਂਗੇ ਦਾਸਤਾਨ ਇਹ ਸਫ਼ਰ ਦੀ, ਮੰਜ਼ਿਲ ਤੇ ਪਹੁੰਚਣ ਤੇ ਸੁਣਾਵਾਂਗੇ ਦਾਸਤਾਨ ਇਹ ਸਫ਼ਰ ਦੀ ਕਿ ਕੀ ਕੁਝ ਪਿੱਛੇ ਛੁੱਟ ਗਿਆ ਇੱਥੇ ਪਹੁੰਚਦੇ ਪਹੁੰਚਦੇ।
ਕਿਆ ਬਾਤ ਹੈ। ਓਏ ਕਿਆ ਬਾਤ ਹੈ ਬਾਈ। So thank you so much, ਬਹੁਤ ਚੰਗਾ ਲੱਗਿਆ ਮੈਨੂੰ ਤੁਹਾਡੇ ਤਿੰਨਾਂ ਨਾਲ ਗੱਲ ਕਰਕੇ। ਉਮੀਦ ਕਰਦਾ ਵੀ ਫਿਲਮ ਦੇਖਣ ਆਡੀਅੰਸ ਜ਼ਰੂਰ ਪਹੁੰਚੂਗੀ ਤੇ ਚੰਗੇ ਸਿਨੇਮਾ ਨੂੰ ਜ਼ਰੂਰ ਆਡੀਅੰਸ ਸਪੋਰਟ ਕਰੂਗੀ, ਜੋ ਸਾਨੂੰ ਸਾਰਿਆਂ ਨੂੰ ਇਸ ਫਿਲਮ ਤੋਂ ਉਮੀਦ ਹੈ।
ਜੀ
ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਅਸੀਂ ਮਤਲਬ ਆਪਾਂ ਰਿਕੁਐਸਟ ਕਰਦੇ ਹਾਂ ਤੁਹਾਨੂੰ ਕਿ ਸਾਡੀ ਮੂਵੀ ਆ ਰਹੀ ਹੈ ਪੰਜ ਤਰੀਕ ਨੂੰ jatta dolie naa। ਜਿੱਦਾਂ ਐਜ਼ ਆਲਵੇਜ਼ ਤੁਸੀਂ ਹਮੇਸ਼ਾ ਪ੍ਰੋਜੈਕਟਸ ਨੂੰ ਪਿਆਰ ਦਿੱਤਾ ਤੇ ਇਸ ਪ੍ਰੋਜੈਕਟ ਨੂੰ ਵੀ ਉਸ ਤੋਂ ਵੱਧ ਪਿਆਰ ਦਿਓ ਤੇ ਪੰਜ ਤਰੀਕ ਨੂੰ ਜ਼ਰੂਰ ਸਿਨੇਮਾ ਘਰਾਂ 'ਚ ਆਪਣੀ ਫੈਮਿਲੀਜ਼ ਨੂੰ ਜ਼ਰੂਰ ਲੈ ਕੇ ਜਾਇਓ।
ਜੀ, ਆ ਜਿਹੜੀ ਫਿਲਮ ਹੈ ਨਾ ਜੀ jatta dolie naa, ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਇਹਦਾ ਬੇਸ ਬੇਸ ਹੈਗਾ, ਆਧਾਰ ਇਹਦਾ ਐਕਸ਼ਨ ਦਾ ਗੱਤਕਾ ਆ ਤੇ ਰੋਮਾਂਟਿਕ ਦੇ ਵਿੱਚ ਜਿਹੜਾ ਇੱਕ ਉਹ ਬੜੀ ਪਿਆਰੀ ਜਿਹੀ ਇੱਕ ਲਵ ਕੈਮਿਸਟਰੀ ਆ ਔਰ ਬੜੇ ਸਾਰੇ ਰਿਲੇਸ਼ਨ ਹੋਰ ਵੀ ਹੈਗੇ ਆ। ਤੇ ਪੰਜ ਜਨਵਰੀ ਨੂੰ, ਜਿਵੇਂ ਦੱਸਿਆ ਪ੍ਰਭ ਨੇ ਹੁਣੀ, ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਆ। ਇਹਦੇ ਵਿੱਚ ਹਰ ਉਮਰ ਵਰਗ ਵਾਸਤੇ ਐਂਟਰਟੇਨਮੈਂਟ ਵੀ ਆ ਤੇ ਕੁਝ ਨਾ ਕੁਝ ਸਿੱਖਣ ਨੂੰ ਵੀ ਆ। ਤੁਸੀਂ ਆਪਦੇ ਵੱਡਿਆਂ ਨਾਲ, ਆਪਦੇ ਛੋਟਿਆਂ ਨਾਲ ਬੈਠ ਕੇ ਫਿਲਮ ਦੇਖ ਸਕਦੇ ਹੋ। ਕਿਸੇ ਇੱਕ ਪੁਆਇੰਟ ਤੇ ਵੀ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਯਾਰ ਮੈਂ ਆਪਣੇ ਪੇਰੈਂਟਸ ਨਾਲ ਬੈਠਾ, ਯਾਰ ਐਵੇਂ ਕੀ ਦੇਖ ਲਿਆ ਜਾਂ ਕਿਵੇਂ ਦੇਖ ਲਿਆ, ਮੇਰੇ ਬੱਚੇ ਦੇਖਦੇ ਆ, ਕਿਵੇਂ ਦੇਖ ਲਿਆ। So it is going it is one overall package ਤੁਹਾਡੇ ਇੱਕ ਇੱਕ ਸਕਿੰਟ, ਇੱਕ ਇੱਕ ਪੈਸੇ ਦੀ ਜਿਹੜੀ ਹੈ ਇਹਦੇ ਵਿੱਚ ਤੁਹਾਨੂੰ ਐਂਟਰਟੇਨਮੈਂਟ ਮਿਲਣ ਵਾਲਾ, ਤੁਹਾਨੂੰ ਸਿੱਖਣ ਮਿਲਣ ਮਿਲਣ ਵਾਲੀ ਇਹਦੇ ਵਿੱਚ ਕੋਈ ਨਾ ਕੁਝ। ਤੇ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਦੇਖਿਓ, ਤਾਂ ਜੋ ਸਾਡੇ ਵਰਗੇ ਹੋਰ ਬੰਦੇ ਜਿਹੜੇ ਸੋਚਦੇ ਨੇ ਕਿ ਇਹੋ ਜਿਹੇ ਟੌਪਿਕ ਇਤਿਹਾਸ ਦੇ ਪੰਨਿਆਂ ਚੋਂ ਕੱਢ ਕੇ ਲਿਆਈਏ, ਉਹਨਾਂ ਨੂੰ ਹੱਲਾਸ਼ੇਰੀ ਮਿਲੇ ਤੇ ਇਹੋ ਜਿਹੀ ਟੌਪਿਕਸ ਦੇ ਉੱਤੇ ਪੰਜਾਬ ਫਿਲਮ ਇੰਡਸਟਰੀ ਨੂੰ ਔਰ ਆਡੀਅੰਸ ਨੂੰ ਹੋਰ ਫਿਲਮਾਂ ਦੇਖਣ ਨੂੰ ਮਿਲੇ ਗਾਹਾਂ। ਤੇ ਇਹ ਚੀਜ਼ ਤੁਹਾਨੂੰ ਰਿਕੁਐਸਟ ਕਰਦੇ ਹਾਂ, ਜ਼ਰੂਰ ਜਾਇਓ ਜੀ।
ਬਸ ਮੇਰੀ ਇਹੀ ਬੇਨਤੀ ਹੈ ਜੀ, ਮੇਰੇ ਦੋਵਾਂ ਸਾਥੀ ਕਲਾਕਾਰਾਂ ਨੇ ਤੁਹਾਨੂੰ ਬੇਨਤੀ ਕਰ ਹੀ ਦਿੱਤੀ, ਮੈਂ ਤਾਂ ਇਹੀ ਕਹੂੰਗਾ ਵੀ ਪੰਜ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਪੰਜ ਜਨਵਰੀ ਨੂੰ ਜਾ ਕੇ ਵੇਖੋ jatta dolie naa. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
So thank you so much ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਗੱਲਬਾਤ ਪਸੰਦ ਆਈ ਹੋਊਗੀ। ਜ਼ਰੂਰ ਸਿਨੇਮਾ 'ਚ ਜਾ ਕੇ ਫਿਲਮ ਦੇਖਿਓ, ਕਿਉਂਕਿ ਜੇ ਆਪਾਂ ਚੰਗੀਆਂ ਫਿਲਮਾਂ ਨੂੰ ਸਪੋਰਟ ਕਰਾਂਗੇ ਤਾਂ ਹੀ ਹੋਰ ਕੋਈ ਇਹੋ ਜਿਹੇ ਸਟੈਪ ਚੱਕੂਗਾ ਚੰਗੀਆਂ ਫਿਲਮਾਂ ਬਣਾਉਣ ਨੂੰ, ਨਹੀਂ ਤਾਂ ਫਿਰ ਬਾਕੀ ਜੋ ਚੀਜ਼ਾਂ ਚੱਲਦੀਆਂ ਉਹ ਤਾਂ ਚੱਲੀ ਜਾਣੀਆਂ। ਤਾਂ ਚੰਗੀ ਫਿਲਮਾਂ ਵੀ ਜ਼ਰੂਰ ਜਾ ਕੇ ਦੇਖਿਓ। ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।
ਬਾਈ ਸਾਡਾ ਇੰਟਰਵਿਊ ਕਰਨ ਆਇਆ ਸੀ, ਡੋਲਿਆ ਨਹੀਂ, ਬਾਂਹ ਤੁੜਾ ਕੇ ਆਇਆ, ਤਾਂ ਵੀ ਇਹਨੇ ਡੋਲ ਡੋਲਿਆ ਨਹੀਂ, ਇੰਟਰਵਿਊ ਜ਼ਰੂਰ ਕੀਤਾ ਬਾਈ ਨੇ। ਕਿਸੇ ਨੇ ਨਹੀਂ ਡੋਲਣਾ, ਫਿਲਮ ਜ਼ਰੂਰ ਦੇਖਣ ਜਾਣੀ ਹੈ।
ਕੀ ਬਾਤ ਹੈ, thank you so much.
Thank you ਜੀ, thank you, thank.